ਅਸ਼ਟਪਦੀ। ਜਪ ਤਪ ਗਿਆਨ ਸਭ ਧਿਆਨ, ਖਟ ਸ਼ਾਸਤਰ ਸਿਮਰਤ ਵਿਖਿਆਨ। ਜੋਗ ਅਭਿਆਸ ਕਰਮ ਧਰਮ ਕਰਿਆ, ਸਗਲ ਤਿਆਗ ਬਨ ਮਧੇ ਫਿਰਿਆ। ਅਨਕ ਪ੍ਰਕਾਰ ਕੀਏ ਬੈ ਜਤਨਾ, ਪੰਨ ਦਾਨ ਹਉਮੈ ਬੈ ਰਤਨਾ। ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੈ ਵਹਿ ਭਾਤੀ। ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮਤਿ ਨਾਮ ਜਪੀਐ ਇਕ ਵਾਰ। ਨਉ ਖੰਡ ਪ੍ਰਿਮਥੇ ਫਿਰੈ ਚਾਰ ਜੀਵੈ, ਮਹਾ ਉਦਾਸ ਤਪੀਸਰ ਥੀਵੈ। ਅਗਨ ਮਾਹੀ ਹੋਵਤ ਪਰਾਣ, ਕਣਕ ਉਸਤਤ ਹੈਵਰ ਪਰਧਾਨ। ਨਿਉਲੇ ਕਰਮ ਕਰੈ ਬਹੁ ਆਸਣ, ਜੈਨ ਮਾਰਗ ਜੰਮਣ ਤਦਾਦਨ। ਨਿਮਖ ਨਿਮਖ ਕਰ ਸਰੀਰ ਕਟਾਵੈ, ਪਉ ਭੀ ਹਉਮੈ ਮੈਲ ਨ ਜਾਵੈ। ਕਰ ਕੈ ਨਾਮ ਸਮਸਰ ਕਛ ਨਾਹੀ, ਨਾਨਕ ਗੁਰਮੁਖ ਨਾਮ ਜਪਤ ਗਤ ਪਾਹੀ। ਮਨ ਕਾਮਨਾ ਤੀਰਥ ਦੇ ਛੂਟੈ, ਗਰਭ ਗਵਾਣ ਨਾ ਮਨ ਤੇ ਹੂਟੈ। ਸੋਚ ਕਰੈ ਦਿਨਸ ਹਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਸੁਧ ਕੀ ਹਾਂ ਕਉ ਕਉ ਕਛ ਪੀਤ, ਮਨ ਹਰ ਨਾਮ ਕੀ ਮਹਿਮਾ ਊਚ। ਨਾਨਕ ਨਾਮ ਉਦਰੀ ਪਤਿਤ ਬਹੁ ਮੂਚ, ਨਾਨਕ ਸਿਆਣਪ ਜਮ ਕਾ ਭਉ ਵਿਆਪੈ। ਅਨਕ ਜਤਨ ਕਰ ਤਿਸ ਨ ਤਰਾਪੈ। ਪੇਖ ਅਨੇਕ ਅਗਨ ਨਹੀਂ ਬੂਝੈ, ਕੋਟ ਪਾਵ ਕੋਟ ਪਾਵ ਦਰਗਹਿ ਨਹੀਂ ਸੀਜੈ। ਛੂਟਸ ਨਾਹੀ ਉਬਸ ਪਰੇ, ਮੈਂ ਬਿਰਬੈ ਮੈਂ ਜਲ ਜਲੇ। ਅਵਰ ਕਰਤੂਤ ਸਗਲੀ ਜਮ ਢਾਣੈ, ਗੋਬਿੰਦ ਜਨਮ ਭਿੰਨ ਤੁਲ ਤਨੀ ਮਾਣੈ। ਹਰਿ ਕਾ ਨਾਮ ਜਪਤ ਦੁਖਦਾਏ, ਨਾਨਕ ਬੋਲੇ ਸਹਿਜ ਸੁਭਾਏ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾ ਕੀ ਸੇਵਾ ਲਾਗੈ। ਜੇ ਕੋ ਆਪਣਾ ਦੁਖ ਮਿਟਾਵੈ, ਹਰ ਹਰਿ ਕਾ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗਤ ਹਉਮੈ ਛੋਰੈ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾ ਕੀ ਸਰਣੀ ਪਰੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾ ਕੈ ਬਲ ਬਲ ਜਾਸਾ। ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਗਤ ਕਾ ਜਾ ਕੈ ਮਿਟੈ ਅਭਿਮਾਨ। ਆਪਸ ਕਉ ਜੋ ਰਾਣੈ ਨੀਚਾ, ਸੋ ਗਿਆਨੈ ਸਭ ਤੇ ਊਚਾ। ਜਾ ਕਾ ਮਨ ਤੇ ਸਗਲ ਕੀ ਰੀਨਾ, ਹਰਿ ਕੇ ਨਾਮ ਤਿਨ ਘਟ ਘਟ ਚੀਨਾ। ਮਨ ਆਪਣੇ ਤੇ ਬੁਰਾ ਮਿਟਾਵੈ, ਪੇਖਾ ਸਗਲ ਸ੍ਰਿਸ਼ਟ ਸਾਜਾਨੈ। ਸੁਖ ਦੂਖ ਜਨ ਸਮ ਦ੍ਰਿਸ਼ਟਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਨਿਰਧਨ ਕਉ ਧਨ ਤੇਰੋ ਨਾਉ, ਨਿਦਾਵੇ ਕਉ ਨਾਉ ਤੇਰਾ ਥਾਉ। ਨਾਮੇ ਕਉ ਪ੍ਰਭ ਤੇਰੋ ਮਾਣ, ਸਗਲ ਘਟਾ ਕੋ ਦੇਵੋ ਦਾਨ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਆਪਣੀ ਗਤ ਮਿਤ ਜਾਣੋ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤਿ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਏ। ਸਰਬ ਧਰਮ ਮੈਂ ਸ੍ਰੇਸ਼ਟ ਸ੍ਰੇਸ਼ਟ ਧਰਮ, ਗੁਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮੈਂ ਊਤਮ ਕਿਰਿਆ, ਸਾਧ ਸੰਗਤ ਧਰਮਤ ਮਲ ਹਰਿਆ। ਸਗਲ ਉਦਮ ਮੈਂ ਉਦਮ ਭਲਾ, ਹਰਿ ਕਾ ਨਾਮ ਜਪੋ ਜੇ ਸਦਾ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰਿ ਕੋ ਨਾਮ ਜਸ ਮਨ ਰਸਨ ਬਖਾਣੀ। ਸਗਲ ਖਾਣ ਤੇ ਊਤਮ ਥਾਨ, ਨਾਨਕ ਜੈ ਘਟ ਵਸੈ ਹਰਿ ਨਾਮ। ਸ਼ਲੋਕ। ਨਿਰਗੁਣਿਆਰੇ ਨਿਰਗੁਣਿਆ ਸੋ ਪ੍ਰਭ ਸਦਾ ਸਮਾਲ, ਜਨ ਕੀਆ ਤਿਸ ਚੀਤ ਰਖ ਨਾਨਕ ਨਿਬਨੀ ਨਾਲ। ਅਸ਼ਟਪਦੀ। ਰਮੀਆ ਕੇ ਗੁਣ ਚੇਤ ਪਰਾਣੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਣੀ। ਜਿਨ ਤੂੰ ਸਾਜ ਸਵਾਰ ਸਿਰਾਗ, ਗਰਭ ਅਗਨ ਮੈਂ ਜਿਨੁ ਵਾਰਿਆ। ਵਾਰ ਦ੍ਰਿਤਾ ਸੂਝੈ ਪਿਆਰੈ ਦੂਧ, ਭਜੋਵਣ ਭੋਜ ਸੂਦ। ਬਿਰਧ ਭਇਆ ਉਪਰ ਸਤ ਸੈਣ, ਮੁਖ ਮਾਧਿਓ ਬੈਠ ਕਉ ਦੇਣ। ਏ ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲਿਓ ਤਾਹੂ ਨਾਨਕ ਸੂਈਜੈ। ਜੈ ਪ੍ਰਸਾਦ ਧਰ ਉਪਰ ਸਿੱਖ ਬਖਸੈ, ਸੁਤ ਭਰਾਤ ਮੀਤ ਬਨਤੈ ਗਤੈ। ਰਹਾਉ। ਹਰੈ ਜਪ ਪ੍ਰਸਾਦ ਪਿਆਵੈ ਸੀਤਲ ਜਲਾ, ਸੁਖਦਾਈ ਪਾਵਨ ਪਾਵਕ ਅਮਲਾ। ਜੈ ਪ੍ਰਸਾਦ ਭੋਗੈ ਪਗ ਰਸਾ, ਸਗਲ ਸਮਗਰੀ ਸੰਗ ਸਾਧ ਬਸਾ। ਦੀਨੇ ਹਸਤਦ ਪਾਵ ਹਰਿ ਨੇਤਰ ਰਸਨਾ, ਤਿਸੈ ਤਿਆਗ ਰੜੰਗ ਰਚਨਾ। ਐਸੋ ਦੇਖੋ ਮੂੜ ਅੰਧ ਵਿਆਪੇ, ਨਾਨਕ ਕਾਢ ਲੇ ਪ੍ਰਭ ਆਪੇ। ਆਦਿ ਅੰਤ ਜੋ ਰਾਖਣਹਾਰ, ਤਿਸ ਸਿਉ ਪ੍ਰੀਤ ਨ ਕਰਨੈ ਗਵਾਰ। ਜਾ ਕੀ ਸੇਵਾ ਨਿਤ ਨਿਤ ਪਾਵੈ, ਤਾਂ ਸਿਉ ਮੂੜਾ ਮਨ ਨਹੀਂ ਨਾਵੈ। ਜੋ ਠਾਕੁਰ ਸਦ ਸਦਾ ਹਜੂਰੇ, ਤਾ ਕੋ ਅੰਧਾ ਜਾਣਤ ਦੂਰੇ। ਜਾ ਕੀ ਟਹਿਲ ਪਾਵੈ ਦਰਗਹਿ ਮਾਨ ਤਿਸੈ ਵਿਸਾਰੇ। ਮੁਗਧ ਅਜਾਨ ਸਦਾ ਸਦਾ ਅਪੂਲਨਹਾਰ, ਨਾਨਕ ਰਾਖਣਹਾਰ ਅਪਾਰ। ਰਤਨ ਤਿਆਗ ਕੂੜੇ ਸੰਗ ਰਚੈ, ਸੱਚ ਛੋਡ ਸੋ ਝੂਠ ਸੰਗ ਮਚੈ। ਜੋ ਛੱਡਨਾ ਸੋ ਅਸਤਰ ਕਰ ਮਾਨੈ, ਜੋ ਹੋਵਨ ਸੋ ਦੂਰ ਪਰਾਨੈ। ਛੋਡ ਜਾਏ ਤਿਸ ਕਾ ਸਿਮਰ ਕਰੈ, ਸੰਗ ਸਹਾਈ ਤਿਸ ਪਰਹਰੈ। ਚੰਦਨ ਲੇਪ ਉਤਾਰੈ ਥੋਏ, ਗਰਦ ਤਬ ਪ੍ਰੀਤਮ ਭਸਮ ਸੰਗ ਹੋਏ। ਅੰਧਕੂਪ ਮੈਂ ਪਤਿਤ ਬਿਕਰਾਲ, ਨਾਨਕ ਕਾਢ ਲਏ ਪ੍ਰਭ ਦਿਆਲ। ਕਰਤੂਤ ਪਸੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਬਾਹਰ ਭੇਖ ਅੰਤਰ ਮਲ ਮਾਇਆ, ਛਾਪਤ ਨਹਿ ਕਛੁ ਅੰਤਰ ਪਾਇਆ। ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸਮਾਨ। ਅੰਤਰ ਅਗਨੈ ਬੈ ਤੁਮ ਸਮਾਉ, ਗਲ ਪਾਥਰ ਕੈਸੈ ਤੈਰੈ ਅਸਾਉ। ਜਾ ਕੈ ਅੰਤਰ ਵਸੈ ਪ੍ਰਭ ਆਪ, ਨਾਨਕ ਤੇ ਸਹਿਜ ਸਹਿਜ ਸਮਾਤ। ਸੁਣ ਅੰਧਾ ਕੈਸੇ ਮਾਰਗ ਪਾਵੈ, ਕਰਗਹਿ ਲੇ ਉਠ ਨਿਭਾਵੈ। ਕਹਾਂ ਉਚਾਰੈ ਬੂਝੈ ਸੋ ਡੋਰਾ, ਨਿਸਕਈਐ ਤੋ ਸਮਝੈ ਪੂਰਾ। ਕਹਾਂ ਬਿਸਨਪਦ ਗਾਵੈ ਸੰਗ, ਜਗਤ ਕਰੈ ਪਉ ਭੀ ਸੁਰ ਭੰਗ। ਕਉ ਪਿੰਗਲ ਪਰਬਤ ਪਰ ਪਰਵਨ, ਨਹੀਂ ਹੋਤ ਅਸ ਗਵਨ। ਕਰਤਾਰ ਕਰੁਣਾ ਮੈ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਧਰੈ। ਸੰਗ ਸਹਾਈ ਸੋ ਆਵੈ ਨਾ ਚੀਤ, ਹੋਵੈ ਰਾਈ ਸੋ ਪ੍ਰੀਤ। ਬਲੁਆ ਜਾ ਕੈ ਗ੍ਰਹਿ ਪਿੰਡੀ ਵਸੈ, ਆਨੰਦ ਕੇਲ ਮਾਇਆ ਰੰਗ ਰਸੈ। ਦ੍ਰੈ ਕਰ ਮਾਨੈ ਮਨੈ ਪ੍ਰੀਤ, ਕਾਲ ਨ ਆਵੈ ਮੂੜੈ ਰੀਤ ਚੀਤ। ਬੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਬਿਕਾਰ ਮਾ ਲੋਭ ਉਤਰੋ। ਏਆਨੀ ਜੁਗਤ ਵਿਆਇ ਕੋ ਜਨਮ, ਨਾਨਕ ਰਾਖ ਲੈ ਆਪਣਾ ਕਰ ਕਰਮ। ਤੂੰ ਠਾਕੁਰ ਤੁਮ ਪਾਏ ਅਰਦਾਸ, ਜਿਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਕੋਈ ਨ ਜਾਣੈ ਤੁਮਰਾ ਅੰਤ, ਊਚੇ ਸੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਣੀ। ਸ਼ਲੋਕ। ਦੇਨਹਾਰ ਪ੍ਰਭ ਛੋਡ ਕੈ ਲਾਗੈ ਆਨ ਸੁਹਾਏ, ਨਾਨਕ ਕੌਣ ਸੀ ਜੀਐ ਬਿਨ ਨਾਵੈ ਪਤ ਪਾ ਜਾਏ।
ਅਸ਼ਟਪਦੀ। ਦਸ ਵਸਤੂ ਲੇ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਏਕ ਭੀ ਨਾ ਦੇਖ ਸਭ ਭੀ ਹਰ ਲੇ, ਤੁਮ ਮੂੜਾ ਕਉ ਕਹਾ ਕਰੇ। ਜਿਸ ਸਾ ਠਾਕੁਰ ਕੋ ਬਹੁ ਚਾਰਾ, ਤਾ ਕੋ ਕੀਐ ਨਮਸਕਾਰਾ। ਜਾ ਕੈ ਮਨ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂੰ ਮਨ ਬੂਠਾ। ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾ ਥਾਨ ਪਾਇਆ। ਅਨਗਤ ਆਪ ਆਪਣੀ ਤਿਸ ਦੇ ਰਾਸ, ਖਾਤ ਪੀਤ ਵਰਤੈ ਅਨੰਦ ਉਲਾਸ। ਆਪਣੀ ਆਵਾਨ ਕਛੁ ਰਸਾਲੇ, ਅਗਿਆਨੀ ਮਨ ਰੋ ਕਰੇ। ਆਪਣੀ ਪ੍ਰੀਤ ਆਪ ਨ ਖੋਵੈ, ਬਹੁਰ ਨ ਉਸ ਕੋ ਬ੍ਰਹਮ ਸਾਮ ਨ ਖੋਵੈ। ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੇ ਆਗੈ ਮਨ ਮਾਥੈ। ਉਸ ਤੇ ਚਿਰੋਗਣ ਕਰੈ ਨਿਹਾਲ, ਨਾਨਕ ਸਾਹਿਬ ਦਾਤਾ ਦਿਆਲ। ਅਨਕ ਭਗਤ ਮਾਇਆ ਤੇ ਹੇਤ, ਸਰਪਤ ਹੋਵਤ ਜਾਣ ਅਨੇਤ। ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਜੋ ਬਿਨਸੈ ਉਹ ਪਛਤਾਵੈ। ਜੋ ਦੀਸੈ ਸੋ ਚਲਣਹਾਰ, ਲਪਟ ਰਹਿਆ ਸਸ ਅੰਧਾਰ। ਬੈਠੋ ਜੋ ਕੋ ਲਾਵੈ ਦੇ, ਤਾ ਕੋ ਹੋਤ ਹਵੈ ਕੇ ਕਟੰਬ ਮਾਇਆ। ਮਿਥਿਆ ਹਉਮੈ ਮਸਤਾ ਪਾਇਆ। ਮਿਥਿਆ ਰਾਜ ਜੋਬਨ ਬਨ ਥਾਲ, ਮਿਥਿਆ ਕਾਮ ਕ੍ਰੋਧ ਬਿਆਨ। ਮਿਥਿਆ ਉਪਰ ਕਰਤ ਗੁਮਾਨ। ਅਸਤਰ ਸਗਲ ਸਾਧ ਕੀ ਸਰਣ, ਨਾਨਕ ਜਪ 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 ਜੀਵੈ ਹਰਿ ਕੈ ਚਰਨ। ਮਿਥਿਆ ਸਵਰਨ ਪਰ ਨਿੰਦਾ ਸੁਨਹਿ, ਮਿਥਿਆ ਸਸਤ ਪਰ ਦਰਬ ਕੋ ਹਰਹਿ। ਮਿਥਿਆ ਨੇਤਰ ਪੇਖਤ ਪਰ ਤ੍ਰਿਆ ਰੂਪਾਦ, ਮਿਥਿਆ ਰਸਨਾ ਭੋਜਤ ਅਨੰਦ ਸਰਾਦ। ਮਿਥਿਆ ਚਰਨ ਪਰਭੁ ਕੋ, ਮਿਥਿਆ ਮਨ ਪਰ ਲੋਭ ਲੋਭਾਹੇ। ਮਿਥਿਆ ਤਨ ਕੀ ਪਰਉਪਕਾਰਾ, ਮਿਥਿਆ ਬਾਨ ਲੇ ਵਿਕਾਰਾ। ਬਿਨ ਬੂਝੇ ਮਿਥਿਆ ਸਭ ਭਏ, ਸਫਲ ਦੇ ਨਾਨਕ ਹਰਿ ਹਰਿ ਨਾਮ ਲਏ। ਬਿਰਥੀ ਸਾਖਤ ਕੀ ਆਰਜਾ, ਸਾਚ ਬਿਨਾ ਕਹੋਵਤ ਸੂਚਾ। ਬਿਰਥਾ ਨਾਮ ਬਿਨਾ ਤਨ ਅੰਧ, ਮੂਖ ਆਵਤ ਤਾ ਕੈ ਦੁਰਗੰਧ। ਬਿਨ ਸਿਮਰਨ ਦਿਨ ਰੈਨ ਬਿਰਥਾ ਵਿਸਾਏ, ਮੇਘ ਬਿਨਾ ਜਿਉ ਖੇਤੀ ਪਾਏ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ, ਕਿਉ ਕਿਰਪਾਨ ਕੇ ਨਿਰਧਾਨ ਦਾਮ। ਤਨ ਤਨ ਤੇ ਜਹ ਘਟ ਘਟ ਬਸਰਿਓ ਨਾਮ, ਨਾਉ ਨਾਨਕ ਤਾ ਕੈ ਬਲ ਜਾਉ। ਰਹਿਤ ਅਵਰ ਕਛੁ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਕਤ ਕੰਡ ਲਾਵਤ। ਜਾਣਨਹਾਰ ਪ੍ਰਭੂ ਪਰਬੀਲ, ਪੀਵ ਪੀਨ ਅਵਰ ਉਪਦੇਸੈ ਆਪਣਾ ਕਰੈ। ਆਵਤ ਜਾਵਤ ਜਨਮੈ ਜਨਮੈ ਮਰੈ। ਜਿਸ ਕੈ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਜੋ ਤੁਮ ਭਾਣੈ ਤਿਨ ਪ੍ਰਭ ਜਾਤਾ, ਨਾਨਕ ਓਨ ਚਰਨ ਪਰਤਾਪਾ।
ਕਰੋ ਬੇਨਤੀ ਪਾਰਬ੍ਰਹਮ ਸਭ ਜਾਣੈ, ਆਪਣਾ ਕੀਆ ਜਪੈ ਮਾਨੈ। ਜਪੈ ਆਪ ਆਪ ਕਰਤ ਨਿਬੇਰਾ, ਕਿਸੈ ਧੂਰ ਜਬਾਵਤ ਕਿਸੈ ਬੁਝਾਵਤ ਨੇਰਾ। ਪਾਪ ਸਿਆਣਪ ਸਗਲ ਤੇ ਰਹਿਤ, ਸੇਵਕ ਜਿਨ ਕੋ ਕਿਰਪਾ ਕਰੀ। ਨਿਮਖ ਨਿਮਖ ਜਪ ਨਾਨਕ ਹਰੀ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸੈ ਜਾਇ ਅਮੇਧ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦਿ ਗੁਰਦੇਵ। ਅਸ਼ਟਪਦੀ। ਜੈ ਪ੍ਰਸਾਦਿ ਛਤੇ ਅੰਮ੍ਰਿਤ ਖਾਏ, ਤਿਸੈ ਠਾਕੁਰ ਕਉ ਰਖ ਮਨ ਮਾਹੇ। ਜੈ ਪ੍ਰਸਾਦਿ ਸਾਧ ਸੰਗਤ ਤਿਨ ਲਾਵੈ, ਤਿਸ ਕੋ ਪ੍ਰਸਾਦਿ ਗ੍ਰਹਿ ਸੰਗ ਸੁਖ ਬਸਨਾ। ਆਠ ਪਹਿਰ ਸਿਮਰੈ ਤਿਨ ਰਸ ਤਿਸ ਰਸਨਾ। ਜੈ ਪ੍ਰਸਾਦਿ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਣ ਜੋਗ। ਜੈ ਪ੍ਰਸਾਦਿ ਪਾਟ ਪਟੰਬਰ ਹਟਾਵੈ, ਤਿਸੈ ਤਿਆਗ ਕਤ ਅਵਰ ਲਵਾਏ। ਜੈ ਪ੍ਰਸਾਦਿ ਸੁਖੇ ਸੇਜ ਸੋਈਐ, ਮਨ ਆਠ ਪਹਿਰ ਤਾ ਕਾ ਕਸ ਗਾਈਐ। ਜੈ ਪ੍ਰਸਾਦਿ ਤੁਝ ਸਭ ਕੋਈ ਮਾਨੈ, ਮੁਖ ਰਸ ਬਖਾਨੈ। ਜੈ ਪ੍ਰਸਾਦਿ ਤੋ ਕੋ ਰਸਨਾ ਧਰਮ, ਮਨ ਸਦਾ ਦਿਆਲ ਕੇਵਲ ਪਾਰਬ੍ਰਹਮ। ਪ੍ਰਭ ਕੀ ਰਸਨਾ ਦਰਗਹਿ ਮਾਹੇ, ਨਾਨਕ ਜਪ ਦੇਹੀ ਸੁਹਾਵੈ। ਜੈ ਪ੍ਰਸਾਦਿ ਅਰੋਗ ਕੰਚਨ ਦੇਹੀ, ਲਿਵ ਲਾਵੈ ਤਿਸ ਰਾਮ ਸਨੇਹੀ। ਜੈ ਪ੍ਰਸਾਦਿ। ਜੈ ਪ੍ਰਸਾਦਿ ਤੇਰਾ ਓਲਾ ਰਹਿਤ, ਮਨ ਸੁਖ ਪਾਵੈ ਹਰ ਹਰ ਜਮਰ ਕਹਿਤ। ਜੈ ਪ੍ਰਸਾਦਿ ਤੇਰੇ ਸਗਲ ਛਿੰਦਰ ਟਾਕੇ, ਮਨ ਸਰਣੀ ਪਰ ਠਾਕੁਰ ਪ੍ਰਭ ਤੈ ਕੈ। ਜੈ ਪ੍ਰਸਾਦਿ ਤੁਝ ਕੋ ਪਹੁੰਚੈ, ਤਨੁ ਸਾਸ ਸਿਮਰੈ ਪ੍ਰਭ ਊਚੈ। ਜੈ ਪ੍ਰਸਾਦਿ ਭਈ ਦਰਬਲ ਕਾਮ, ਨਾਮ ਕੀ ਤਾ ਕਰੇ ਕਰੇ। ਜੈ ਪ੍ਰਸਾਦਿ ਭੂਖ ਨ ਪਿਆਰੀਐ, ਮਨ ਤਿਸ ਸਿਮਰਤ ਕਿਉ ਆਲਸ ਕਰੀਐ। ਜੈ ਪ੍ਰਸਾਦਿ ਸਹਸ ਪਰਵਾਨੀ, ਮਨ ਕੀ ਕੋ ਪ੍ਰਭ ਕੋ ਕਬਹੂ ਨਾ ਵਿਸਾਰੀ। ਜੈ ਪ੍ਰਸਾਦਿ ਭਾਗ ਮਿਲਾਵਨ ਤਨਾ, ਰਾਖ ਪਰੋਏ ਪ੍ਰਭ ਆਪਣੇ ਮਨਾ। ਜਿਨ ਮੇਰੀ ਪ੍ਰਭ ਬਣਤ ਬਣਾਈ, ਊਠਤ ਬੈਠਤ ਸਦ ਤਿਸ ਧਿਆਈ। ਆਪ ਮਨ ਮਹਿ ਤਿਸ ਕਾ ਧਿਆਨ, ਜੈ ਪ੍ਰਸਾਦਿ ਚਾਰ ਬਿਹਾਨ। ਜੈ ਪ੍ਰਸਾਦਿ ਤੇਰੀ ਨੇਕੀ ਜਾਤ, ਜੈ ਪ੍ਰਭੂ ਸਿਮਰਤ ਸਦਾ ਰਾਤ। ਜੈ ਪ੍ਰਸਾਦਿ ਪਤਰੈ, ਜੈ ਪ੍ਰਸਾਦਿ ਨਾਨਕ ਰਸ ਗੈ। ਜੈ ਪ੍ਰਸਾਦਿ ਸੁਨੈ ਕਰ ਨਾਦ, ਜੈ ਪ੍ਰਸਾਦਿ ਪੇਖ ਬਿਸਮਾਦ। ਜੈ ਪ੍ਰਸਾਦਿ ਬੋਲੇ ਅੰਮ੍ਰਿਤ ਰਸਨਾ, ਜੈ ਪ੍ਰਸਾਦਿ ਕਹੂੰ ਕੋ ਬਸਨਾ।
ਜਿਹ ਪ੍ਰਸਾਦਿ ਸੁਖ ਸਹਿਜ ਸਮਾਵੈ, ਸਭ ਪ੍ਰਭ ਤਿਆਗੈ ਤਤਕ ਲਾਗੈ। ਗੁਰ ਸਬਦ ਪ੍ਰਸਾਦਿ ਤੇਰਾ ਖਰਾ ਤੇਰਾ ਪ੍ਰਤਾਪ, ਰੇ ਮਨ ਮੂੜ ਤਾ ਕੋ ਜਾਪ। ਜਿਹ ਪ੍ਰਸਾਦਿ ਤੇਰੇ ਕਾਰਜ ਪੂਰੇ, ਤਿਸੈ ਜਗਾਏ ਮਨ ਕੋ ਪੂਰੇ ਸਦਾ ਹਜੂਰੇ। ਜਿਹ ਪ੍ਰਸਾਦਿ ਤੂੰ ਪਾਵੈ ਸਾਚ, ਰੇ ਮਨ ਮੇਰੇ ਤੂੰ ਤਾਂ ਸਿਉ ਰਾਚ। ਜਿਹ ਪ੍ਰਸਾਦਿ ਸਭ ਕੀ ਰਚਨਾ ਹੋਈ, ਨਾਨਕ ਜਾਪ ਜਪੈ ਜਪ ਸੋਈ। ਆਪ ਜਪਾਈ ਜਪੈ ਸੋ ਨਾਉ, ਆਪ ਗਵਾਵੈ ਸੋ ਹਰ ਨਾਉ ਗਾਉ। ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਿਆਲ ਤੇ ਕਮਲ ਵਿਕਾਸ। ਪ੍ਰਭ ਸਰਪੰਨ ਵਸੈ ਮਨ ਸੋਈ, ਪ੍ਰਭ ਦਇਆ ਤੇ ਮਤ ਉਤਮ ਹੋਈ। ਸਰਬ ਨਿਧਾਨ ਪ੍ਰਭ ਤੇਰੀ ਮਾਇਆ, ਆਪੋ ਕਛੁ ਕਿਨੂ ਲਾਇਆ।